ਜੋ ਮੰਗਵਾ ਸਮਨੇ ਆਇਆ ਜਦ ਮੈਂ ਜਤੂ ਮੈਂ ਕਿ 95 ਦੇ ਵਿੱਚ ਪਿੰਡ ਦੇ ਵਿੱਚ ਵੀ ਵਿਰੋਧ ਕੀਤਾ ਗਿਆ ਉਹਨਾਂ ਬੱਚੇ ਬੱਚੇ ਨੂੰ ਕੀ ਕਰਨਾ ਚਾਹੀਦਾ ਦੇਖੋ ਮੈਂ ਇਸ ਗੱਲ ਦੇ ਖਿਲਾਫ ਹੈਗਾ ਬੱਚਿਆਂ ਨੂੰ ਮੁੰਡੇ ਹੋਣ ਕੁੜੀਆਂ ਹੋਣ ਉਹਨਾਂ ਨੂੰ ਆਪਣੇ ਜਦੋਂ ਉਹ ਬਾਲਗ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈਗਾ ਇਹ ਇੱਕ ਮਨੁੱਖੀ ਅਧਿਕਾਰ ਵੀ ਹੈ ਸੰਵਿਧਾਨਿਕ ਅਧਿਕਾਰ ਵੀ ਹੈ ਜਮਹੂਰੀ ਅਧਿਕਾਰ ਵੀ ਹੈਗਾ ਇਸ ਆਕ ਦੀ ਕਿਸੇ ਨੂੰ ਵੀ ਦਬਾਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈਗੀ ਬਾਕੀ ਜਿਹੜੇ ਨਵੇਂ ਵਰਤਾਰੇ ਹੈਗੇ ਆ ਜਾ ਸਮਾਜਿਕ ਸੋਚ ਹੈਗੀ ਹੈ ਇਹ ਸਮੇ ਦੇ ਹਾਂ ਨਾਲ ਨਹੀਂ ਚੱਲਦੀ ਸਮੇ ਤੋਂ ਪਿੱਛੇ ਚੱਲਦੀ ਹੁੰਦੀ ਹੈਗੀ ਹੈ ਇਸ ਮੁਲਕ ਵਿੱਚ ਸਤੀ ਪ੍ਰਥਾ ਵੀ ਚੱਲਦੀ ਰਹੀ ਹੈ ਉਦੋਂ ਵੀ ਲੋਕੀ ਹਮਿ ਕਰਦੇ ਹਾਂ ਮੈਤੀ ਹੁੰਦੇ ਸੀਗੇ ਕੁੜੀਆਂ ਨੂੰ ਸਕੂਲ ਪੜ੍ਹਨ ਨਹੀਂ ਭੇਜਿਆ ਜਾਂਦਾ ਉਦੋਂ ਵੀ ਲੋਕੀ ਹਮੈਤੀ ਹੁੰਦੇ ਸੀਗੇ ਬੇਦਵਾਨਾਂ ਵਿਆਹ ਨਹੀਂ ਕਰੰਦੇ ਉਦੋਂ ਵੀ ਲੋਕੀ ਮੈਤੀ ਹੁੰਦੇ ਸੀਗੇ ਗਰਭਪਾਤ ਕੁੜੀਆਂ ਤੋਂ ਜਿਹੜੀ ਭੂਣ ਹੱਤਿਆ ਵੀ ਚੱਲਦੀ ਰਹੀ ਹੈ ਉੱਥੇ ਉਹਨੂੰ ਵੀ ਸਮਾਜਿਕ ਸਹਿਮਤੀ ਮਿਲਦੀ ਰਹੀ ਹੈਗੀ ਹੈ ਇਸ ਜਾਤ ਪਾਤ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ ਸੋ ਬਹੁਤ ਕੁਝ ਅਸਮੱਜ ਜਿਹੜੀ ਅਹਲੀਆਂ ਗੱਲਾਂ ਜਿਹਨੀਆਂ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ ਜਿਹੜੀਆਂ ਜਾਇਜ਼ ਨਹੀਂ ਹੈਗੀਆਂ ਇਸੇ ਤਰ੍ਹਾਂ ਮੁੰਡੇ ਕੁੜੀਆਂ ਦਾ ਜੇ ਵਿੱਦਿਆ ਦਾ ਪਸਾਰਾ ਹੋਊਗਾ ਚਾਨਣ ਦਾ ਪਸਾਰਾ ਹੋਊਗਾ ਸਮਾਜ ਆਸਰ ਕੋਈ ਮਿਲਵਾ ਦੁਨੀਆ ਅੱਗੇ ਤੁਰੂਗੀ ਤਾਂ ਇਹ ਰਿਸ਼ਤਾ ਜਿਹੜੇ ਰਸਤੇ ਬਣਨੇ ਨੇ ਨੇੜਤਾਵਾਂ ਹੋਣੀਆਂ ਜਾਂ ਮੁਹੱਬਤ ਹੋਣੀ ਪਿਆਰ ਹੋਣੇ ਵਿਆਹ ਹੋਣੇ ਇੱਕ ਬੰਤਾਰਾ ਹੈਗਾ ਜਿਹੜਾ ਕਿ ਕਾਫੀ ਸਾਹਮਣੇ ਆ ਰਿਹਾ ਹੈਗਾ ਤੇ ਹੋਰ ਜ਼ੋਰ ਨਾਲ ਸਾਹਮਣੇ ਆਊਗਾ ਸਮਾਜ ਦਾ ਆਪਣੇ ਵਾਸਤੇ ਆਪਣੇ ਕਰਨਾ ਚਾਹੀਦਾ ਇਹਦੇ ਵਾਸਤੇ ਸਮਾਜ ਨੂੰ ਖੁੱਲ੍ਹ ਦੇ ਲਈ ਪੜਾਣੀ ਚਾਹੀਦੀ ਹੈ ਇਹ ਇਹ ਠੀਕ ਹੈ ਕਿ ਬੱਚਾ ਨੂੰ ਆਪਣੇ ਪਾਰਟਨਰ ਚੁਣ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਜੇ ਉਹ ਉਹਨਾਂ ਨੂੰ ਲੱਗਦਾ ਕਿ ਵੀ ਇਹ ਪਾਰਟਨਰ ਠੀਕ ਨਹੀਂ ਤਾਂ ਉਸ ਉੱਤੇ ਮਾਪੇ ਦਖਲ ਵੀ ਦੇ ਸਕਦੇ ਆ ਪਰ ਬੱਚਾ ਉਹਨਾਂ ਦੇ ਹੱਕਾਂ ਨਾਲ ਦਿਓ ਜਾਂ ਉਹਨਾਂ ਦੇ ਮਤਲਬ ਨਹੀਂ ਮੰਨ ਦੇ ਸ਼ਲਾਓ ਕਿ ਉਹ ਡਰ ਦੇ ਮਾਰੇ ਬਾਈਕਾਟ ਦੇ ਮਾਰੇ ਜਾਂ ਇਦਾਂ ਹੀ ਦਹਿਸ਼ਤ ਵਾਲਾ ਮਾਹੌਲ ਇਹ ਕੈਮ ਕਰਨਾ ਸਮਝ ਬਲੋ ਉਹ ਮੈਨੂੰ ਗਲਤ ਸਮਝੇਗਾ ਪਰ ਸੋਚ ਲਗਾ ਰੇਸ਼ਾਂ ਦੇ ਵਿੱਚ ਨਹੀਂ ਬਿਲਕੁਲ ਖੁੱਲੇ ਆਮ ਜਿਹੜਾ ਵਸ ਰਿਹਾ ਹੈਗਾ ਕਿ ਇਹਦਾ ਵੀ ਪਲਾਬ ਦੇ ਵਿੱਚ ਸਿੱਕੇ ਦਾ ਕੋਲ ਮੋਲ ਮੱਝਦਾ ਕਿ ਕਿ ਬੱਚੇ ਡਰ ਦੇ ਮਾਹੌਲ ਦੇ ਵਿੱਚ ਨਾ ਇਸ ਤਰ੍ਹਾਂ ਰਹਿੰਦੇ ਕਲਪਤਨ ਬਿਲਕੁਲ ਬਿਲਕੁਲ ਬੱਚਿਆਂ ਨੂੰ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਦੀ ਹੁਣ ਉਹਨਾਂ ਦੇ ਮਹਿਤਿਆਂ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਮਾਪਿਆਂ ਨੂੰ ਤੱਕ ਜਿਹੜਾ ਇੱਕ ਡਰ ਦਾ ਪਹਾੜ ਪੈਦਾ ਕੀਤਾ ਜਾ ਰਿਹਾ ਪੰਚਾਇਤਾਂ ਨੂੰ ਚਾਹੀਦਾ ਹੈਗਾ ਸਤਿੰਦ ਮੋਟਰ ਸੱਜਣਾ ਨੂੰ ਚਾਹੀਦਾ ਕਿ ਇਹ ਮਾਹੌਲ ਨੂੰ ਖਤਮ ਕਰਕੇ ਇੱਕ ਅਜਿਹਾ ਮਾਹੌਲ ਕੈਮ ਕੀਤਾ ਜਾਵੇ ਜਿਸ ਵਿੱਚ ਬੱਚੇ ਆਪਣੇ ਜੋ ਆਪਣਾ ਜੋ ਜਿਹਾ ਇਜ਼ਹਾਰ ਹੈਗਾ ਆਪਣੀ ਖਿਆਲਾਂ ਦਾ ਆਪਣੇ ਵਿਚਾਰਾਂ ਦਾ ਜਾਂ ਆਪਣੇ ਪਰਤਾਉ ਦਾ ਕਰ ਸਕਣ ਤੇ ਇੱਕ ਜਮਹੂਰੀ ਮਾਹੌਲ ਚ ਲੁੱਕੀ ਵਿਚਰ ਸਕਣ ਤੇ ਜਿਹੜੀ ਨਵਾਂ ਸਮਾਜ ਜੋ ਸਾਹਮਣੇ ਆ ਰਿਹਾ ਹੈਗਾ ਜੋ ਨਵੇਂ ਵਿਕਾਸ ਦੇ ਜੋ ਦਸਦੀ ਨਵੇਂ ਖੁੱਲ ਰਹੇ ਹੈਗੇ ਜਿਹੇ ਪਟਿਆਲਾ ਤੇ ਸੰਗਰੂਰ ਦੇ ਵਿਚਕਾਰ ਸੱਤ ਕਾਲਜ ਹੈਗੇ ਆ ਨਰਸੇ ਕਾਲਜ ਹੈਗੇ ਆ ਮੈਸ ਫਿਜ਼ੀਓਥੈਪੀ ਦੇ ਕਾਲਜ ਹੈ ਇੰਜੀਨੀਅਰਿੰਗ ਕਾਲਜ ਆ ਗਿਆ ਤਾਂ ਹਜ਼ਾਰਾਂ ਬੱਚੇ ਦੇ ਰੋਜ਼ ਪੜਨ ਪੜਨ ਆਣਗੇ ਪਿੰਡਾਂ ਵਿੱਚੋਂ ਬੱਚੇ ਨੂੰ ਘਰ ਦਾ ਬਿਠਾ ਨਹੀਂ ਸਕਦੇ ਤੇ ਬੱਚਾਂ ਦੀ ਆਸਪੀ ਚੀਜ਼ ਉਹਨਾਂ ਦੇ ਰਿਸ਼ਤੇ ਵੀ ਬਣਨਗੇ ਉਹਨਾਂ ਨੂੰ ਇੱਕ ਦੂਜੇ ਦੂਜੇ ਸੈਕਸ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵੀ ਹੋਊਗੀ ਇਹ ਕੁਦਰਤ ਹੀ ਬਤਾ ਰਾਹੇਗਾ ਤੇ ਇਹ ਇਹ ਕੋਈ ਸਿਚੁਏਸ਼ਨ ਲੁਕਾਉਣ ਵਾਲੀ ਗੱਲ ਨਹੀਂ ਹੈਗੀ ਹੈ ਤੇ ਉਹਦੇ ਵਿੱਚ ਜੇ ਜੇਕਰ ਦਿੱਕਤਾਂ ਹੋ ਆ ਨਹੀਂ ਹੈਗੀਆਂ ਜਾਂ ਕੋਈ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ ਤਾਂ ਉਹਨੂੰ ਸਮਝਾਵਾਂ ਜਾ ਕੇ ਉਹਦੇ ਹੋਰ ਤਰੀਕੇ ਤਰੀਕਾ ਕੱਢੇ ਜਾ ਸਕਦੇ ਬੰਗਸ਼ਾ ਲਾਣੀਆਂ ਜਦੋਂ ਜਿਹਦਾ ਮਾਹੌਲ ਬਣਾਉਣਾ ਹੈਗਾ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਮਾਪਿਆਂ ਤੱਕ ਜਾਂ ਉਹਨਾਂ ਦੇ ਮਹਿਤਿਆਂ ਤੱਕ ਮਤਲਬ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਗਲਤ ਹੈ ਯਾਰ ਜੁਰਮ ਕੋਈ ਚੋਰ ਵੀ ਬੱਚੇ ਨੂੰ ਮਿਲਣੇ ਚਾਹੀਦੇ ਜੀ ਜਾਂ ਚਾਇਜ ਹੋਣ ਕੋਈ ਲੱਗਦਾ ਨਹੀਂ ਬੱਚੇ ਇਸ ਤਰ੍ਹਾਂ ਡਰਦੇ ਮੋਰ ਦੇ ਕੋਠੇ ਕਦਮ ਚੁੱਕਦੇ ਹਾਂ ਬਿਲਕੁਲ ਬਿਲਕੁਲ ਨਹੀਂ ਬੱਚਾ ਨਜੀਦ ਜਿਹੜਾ ਇਹ ਮਾਹੌਲ ਹੈ ਜਿੱਮੇ ਯੂਰਪ ਦਾ ਜਿੱਮੇ ਵਿਕਸਿਤ ਦੇਸ਼ਾਂ ਵਿੱਚ ਹੈਗਾ ਉੱਥੇ ਮਾਹੌਲ ਠੀਕ ਹੈਗਾ ਉਹ ਲੋਕੀ ਆਪਣਾ ਪਾਰਟਨਰ ਚੁਣਦੇ ਨੇ ਤੇ ਜੌਰ ਅਰ ਅਇਸਰਲ ਦੀ ਕੀ ਗਰੰਟੀ ਦੇ ਦੇਖੇ ਜਾਵੇ ਤਾਂ ਜਿੰਨੇ ਅਦਾਲਤਾਂ ਚ ਕੇਸ ਚੱਲਦੇ ਪਏ ਨੇ ਉਹਨਾਂ ਚ ਮੈਜੋਰਿਟੀ ਕੇਸ ਅਜੇ ਵੀ ਜਿਹੜੇ ਹੈਗੇ ਆ ਉਹ ਜਿਹੜੇ ਮਾਪਿਆਂ ਦੁਆਰਾ ਲੱਬੇ ਹੋਏ ਰਿਸ਼ਤੇ ਹੈਗੇ ਆਪਣੀ ਜਾਤ ਆਪਣੇ ਗੋਤ ਆਪਣੇ ਧਰਮ ਵਿੱਚ ਤਾਂ ਉੱਥੇ ਵੀ ਕਿੰਨੀਆਂ ਦਿੱਕਤਾਂ ਆਉਂਦੀਆਂ ਜੇ ਮਾਪੇ ਮਾਰ ਖਾ ਸਕਦੇ ਆ ਤਾਂ ਕਿਤੇ ਬੱਚੇ ਵੀ ਮਾਰ ਖਾ ਸਕਦੇ ਆ ਇਹ ਨਜੀਆ ਫੜਾਣਾ ਚਾਹੀਦਾ ਬੱਚਿਆਂ ਬਾਰੇ ਨਾ ਕਿ ਇੱਕ ਜਿਹੜਾ ਟਾਈਟ ਜੈਕਟ ਪ੍ਰੋਗਰਾਮ ਹੈਗਾ ਇਹ ਕਹਿਣ ਬੱਜਮਾ ਮਤਲਬ ਇੱਕ ਪਗ ਪਗ ਦੇ ਨਾਂ ਤੇ ਪਿੰਡ ਦੇ ਨਾਂ ਤੇ ਕਮਿਊਨਿਟੀ ਦੇ ਨਾਂ ਤੇ ਵਿਰਸਾ ਵਰਾਸੇ ਦੇ ਨਾਂ ਤੇ ਜਿਹੜਾ ਦਬਦਬੇ ਵਾਲਾ ਮਾਹੌਲ ਹੈਗਾ ਮੈਂ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ